ਮੈਂ 2 ਸਾਲ ਪਹਿਲਾਂ ਗੇਮ ਸ਼ੁਰੂ ਕੀਤੀ ਸੀ ਖੇਲ ਲਈ ਉਹ ਜੋ ਇਹਨਾਂ ਦੇ ਪਪਾ ਦਾ ਡਰੀਮਾ ਵੀ 올림픽 ਖੇਲਣ 올림픽 ਖੇਲਣ ਆਪਣੇ ਦੇਸ਼ ਦਾ ਨਾਮ ਉੱਚਾ ਕਰਨ ਆਪਣੇ ਜੋ ਜਿੱਥੇ ਸਿੱਖਦੇ ਪਏ ਨੇ ਇਸ ਟਾਈਮ ਉਹਨਾਂ ਦਾ ਨਾਮ ਉੱਚਾ ਹੋਵੇ ਉਹ ਸਕੂਲ ਦਾ ਉਹਨਾਂ ਗੁਰੂਆਂ ਦਾ ਕਿਉਂਕਿ ਜਿਸ ਤਰ੍ਹਾਂ ਜਦੋਂ ਸਾਨੂੰ ਗੁਰੂ ਨਹੀਂ ਨੇ ਅੱچھے ਜਦ ਤੱਕ ਸਾਨੂੰ ਮਿਲਦੇ ਉਹ ਤੱਕ ਸਾਡੇ ਬੱਚੇ ਕੁਝ ਵੀ ਨਹੀਂ ਕਰ ਸਕਦੇ ਸਾਤੇ ਮੇਰੇ ਪਿਤਾ ਜੀ ਸਵੇਰੇ ਅਖਬਾਰ ਵੜਨ ਜਾਂਦੇ ਆ ਸਵੇਰੇ 4 ਵਜੇ ਤੇ ਬਹੁਤ ਮਿਹਨਤ ਕਰਦੇ ਤੇ ਮੈਂ ਆਪਣੇ ਘਰ ਦੇ ਹਾਲਾਤ ਸੁਧਾਰਨ ਚਾਹੁੰਦੀ। ਮੈਂ ਤੁਹਾਨੂੰ ਕੀ ਬਤਾਇਆ ਜਦੋਂ ਅਗਲੇ ਵਦੇ ਤੇ ਸਾਨੂੰ ਬੜੀ ਖੁਸ਼ੀ ਹੋਈ ਹੈ ਤੇ ਆਪਣੇ ਮਕਾਮ ਦੇ ਮੁਲਕ ਪਹੁੰਚਣਾ ਚਾਹੀਦਾ ਨੂੰ। ਔਰ ਮੇਰਾ ਬੇਟਾ ਇਸ ਵਾਰ ਛੱਤੀਸਗੜ ਰਾਜਪੁਰ ਤੋਂ ਜਿੱਤ ਕੇ ਆਇਆ 골ਡ ਮੈਡਲ। ਵੇਦ ਮੈਂ ਤੁਹਾਨੂੰ ਕਹਿੰਦਾ ਨਹੀਂ ਜਦੋਂ ਬੋਦੇ ਜਦੋਂ ਚਿੱਟੇ ਹਾਂ 4 ਵਜੇ ਉੱਠ ਕੇ ਜਾਣਾ 5 ਵਜੇ ਜਾਣਾ ਫਿਰ ਅਖਬਾਰ ਵੰਡ ਕੇ ਆਉਣਾ ਫਿਰ ਕੋਈ ਕੰਮ ਮਿਲ ਜੇ ਤਾਂ ਕਰ ਲਿਆ ਨਹੀਂ ਮਿਲਿਆ ਤਾਂ ਕੋਈ ਘਾਰੀ ਕੀ ਕਰਾਂਗੇ ਘਰ ਦੇ ਹਾਲਾਤ ਤੇ ਅਸੀਂ ਮਿਡਲ ਫੈਮਿਲੀ ਤੋਂ ਵੀ ਥੋੜਾ ਕਈ ਉਦੋਂ ਵੀ ਨੀਚੇ ਹੀ ਹਾਂ ਕਿਉਂਕਿ ਇਹਨਾਂ ਦੇ ਪਾਪਾ ਬਹੁਤ ਮਿਹਨਤ ਕਰਦੇ ਆ ਸਵੇਰੇ ਉੱਠ ਕੇ ਅਖਬਾਰ ਵਗੈਰਾ ਵੰਡਦੇ ਆ ਫਿਰ ਬਾਕੀ ਟਾਈਮ ਚੋਂ ਮਜ਼ਦੂਰੀ ਵਗੈਰਾ ਕਰਕੇ ਆਪਣੇ ਘਰ ਦਾ ਗੁਜ਼ਾਰਾ ਚੱਲਦਾ ਪਿਆ ਸਾਡਾ ਕਿਦਾਂ ਦਾ ਲੱਗ ਰਿਹਾ ਹੈ ਗਿਰਾਣਤ ਤੇਮ ਲਾਲ ਮੈਂ ਕਹਨਾ ਕੀ ਬਤਾ ਰਿਹਾ ਨਾ ਅਗਰ ਵਦੇ ਤੁਹਾਨੂੰ ਬੜੀ ਖੁਸ਼ੀ ਹੋਈ ਹੈ ਤੇ ਆਪਣੇ ਮੁਕਾਮ ਦੇ ਮੁਲਕ ਪਹੁੰਚਣਾ ਚਾਹੀਦਾ ਨੂੰ ਬਾਕੀ ਇਹ ਕਿ ਸਰਕਾਰ ਦੇ ਵੱਲ ਮਦਦ ਮਿਲਣੀ ਚਾਹੀਦੀ ਹੈ ਕਿਉਂ ਮਰ ਗਈ ਹਲਾਦੀ ਇਦਾਂ ਦੇ ਆ ਕਿ ਜਿਹੜੇ ਅੱਗੇ ਬਲਣ ਯੋਗ ਨਹੀਂ ਹੈ ਠੀਕ ਹੈ ਨਾ ਇਹ ਹੁਣ ਸਰਕਾਰ ਮਦਦ ਕਰੇਗੀ ਜੋ ਜੋ ਮਦਦ ਕਰੇਗੀ ਜੋ ਜੋ ਸਹਰਗੀ ਉਹਦਾ ਜਾਏਗਾ ਹਾਂਜੀ ਤੇ ਸਾਮੀ ਹੋਈ ਵੇਂਦੀ ਹੋਈ ਹੈ ਕਿ ਇਹਦੇ ਹਾਲੀ ਜਿਆਦਾ ਕਿਆ ਲਿਖ ਜਾਏ ਗੱਲ ਇਸ ਦੇ ਪਰਿਵਾਰ ਦੇ ਕੀਤੀ ਜਾਏ ਤੇ ਸਾਨੂੰ ਕਿੰਨੀ ਕਿ ਮਿਹਨਤ ਕਰਨੀ ਪਈ ਹੁਣ ਮੈਨੂੰ ਬਹੁਤ ਜ਼ਿਆਦਾ ਕਰਨੀ ਪਈ ਇਹਨੂੰ ਹੁਣ ਅਹੀਂ ਵਰਗੇ ਅਹੀਂ ਸੱਜ ਅਹੀਂ ਇਹਦੀ ਮਦਦ ਹਰ ਵੇਲੇ 24 ਘੰਟੇ ਮਦਦ ਕਰਦੇ ਰਹਿਣਾ ਕੋਈ ਚੀਜ਼ ਦੀ ਕਮੀ ਨਹੀਂ ਆਉਂਦੀ ਹੈ ਇਹਨੂੰ ਦੇਰੇ ਉੱਠ ਕੇ ਜਾਂਦੇ ਸਾਰਾ ਦਿਨ ਕੰਮ ਕਰਦੇ ਆ ਤੇ ਤਾਂ ਲੱਗਦਾ ਹਾਂ ਕਿ ਜਦੋਂ ਮੈਂ ਤੁਹਾਨੂੰ ਕਰਨੀ ਬੈਠੇ ਬੋੜੇ ਬੋੜੇ ਬੈਠੇ ਚਿਚੋਂ 4 ਵਜੇ ਉੱਠ ਕੇ ਜਾਣਾ 5 ਵਜੇ ਜਾਣਾ ਫਿਰ ਘਵਾੜ ਮੰਡੀ ਆਉਣਾ ਫਿਰ ਕੋਈ ਕੰਮ ਮਿਲ ਜੇ ਤਾਂ ਕਰ ਲਿਆ ਨਹੀਂ ਮਿਲਿਆ ਤਾਂ ਕੋਈ ਘਰ ਹੀ ਕੀ ਕਰਨਾ ਹੂੰ ਸਾਨੂੰ ਫਿਰ ਮਿਲ ਗਈ ਹੈ ਬੜੀ ਗੀਤ ਪਾਰਸਾ ਹੋਣ ਕਰਕੇ ਫਿਰ ਸਾਨੂੰ ਮਦਦ ਕਰਨੇ ਪੈਂਦੀ ਹੈ ਕਰਨੀ ਜਿੱਦਾਂ ਤਾਂ ਬੱਚੇ ਚ ਹੋਣਾ ਰਹਿ ਲੱਗਦਾ ਕਿ ਕਾਫੀ ਅੱਗੇ ਜਾਏਗਾ ਹਾਂਜੀ ਹੁਣ ਇਹ ਚਾਹੀਦਾ ਜੀ DNA ਚਾਹੀਦਾ ਕਿ ਇਹਨੂੰ

ਔਰ ਮੇਰਾ ਬੇਟਾ ਇਸ ਵਾਰ ਛਤਿਸਗੜ ਰਾਏਪੁਰ ਤੋਂ ਜਿੱਤ ਕੇ ਆਇਆ 골ਡ ਮੈਡਲ ਔਰ ਬਹੁਤ ਖੁਸ਼ੀ ਹੈ ਸਿਰਫ ਮਿੰਨੋ ਨੇ ਜੋ ਵੀ ਇਹਨਾਂ ਨਾਲ ਰਿਲੇਟਿਵ ਆ ਜੋ ਵੀ ਇਹਨਾਂ ਦੇ ਸਾਰੇ ਰਿਸ਼ਤੇਦਾਰ ਨੇ ਸਾਰੇ ਹੀ ਬਹੁਤ ਖੁਸ਼ੀ ਨੇ ਸਾਨੂੰ ਬਹੁਤ ਜ਼ਿਆਦਾ ਕਾਲਸ ਆ ਰਹੀਆਂ ਮੁਬਾਰਕਬਾਦ ਦੀਆਂ ਸਾਨੂੰ ਬਹੁਤ ਖੁਸ਼ੀ ਹੈ ਸਰ ਇਸ ਚੀਜ਼ ਦੀ ਬੱਚਾ ਨਿਕਲਿਆ ਹੈ ਛੋਟੇ ਕੱਤੇ ਨਿਕਲੇ ਪਹਿਲੇ ਤਾਂ ਸਭ ਹੀ ਘਰ ਦੇ ਹਾਲਾਤ ਪੀੜਾ ਦੇ ਸੋ ਘਰ ਦੇ ਹਾਲਾਤ ਤੇ ਅਸੀਂ ਮਿਡਲ ਫੈਮਿਲੀ ਤੋਂ ਵੀ ਥੋੜਾ ਕਈ ਉਹ ਤੋਂ ਵੀ ਨੀਚੇ ਹੀ ਆ ਕਿਉਂਕਿ ਇਹਨਾਂ ਦੇ ਪਾਪਾ ਬਹੁਤ ਮਿਹਨਤ ਕਰਦੇ ਆ ਸਵੇਰੇ ਉੱਠ ਕੇ ਅਖਬਾਰ ਵਗੈਰਾ ਵੰਡਦੇ ਆ ਫਿਰ ਬਾਕੀ ਟਾਈਮ ਚੋ ਮਜ਼ਦੂਰੀ ਵਗੈਰਾ ਕਰਕੇ ਆਪਣੇ ਘਰ ਦਾ ਗੁਜ਼ਾਰਾ ਚੱਲਦਾ ਪਿਆ ਸਾਡਾ ਔਰ ਥੋੜਾ ਬਹੁਤ ਮਦਰ ਲੋ ਫਾਦਰ ਲੋ ਥੋੜੀ ਬਹੁਤ ਸਾਡੀ ਹੈਲਪ ਕਰਦੇ ਆ ਔਰ ਸਾਡਾ ਗੁਜ਼ਾਰਾ ਚੱਲ ਰਿਹਾ ਔਰ ਬਸ ਜੋ ਵੀ ਹੈ ਤੁਹਾਡੇ ਸਾਹਮਣੇ ਇਹ ਕਰਦੇ ਹਾਲਾਤ ਕਿਸ ਮੌਕੇ ਦੇ ਦੇਖਣਾ ਚਾਹੁੰਦੇ ਹੋ ਨੂ ਔਰ ਕੀ ਬਣਾਉਂਦਾ ਇਹ ਸਰ ਮੈਂ ਇਹਨਾਂ ਨੂੰ ਉਹ ਜੋ ਇਹਨਾਂ ਦੇ ਪਾਪਾ ਦਾ ਡਰੀਮ ਆ ਵੀ 올림픽 ਖੇਲਣਾ 올림픽 ਖੇਲਣਾ ਆਪਣੇ ਦੇਸ਼ ਦਾ ਨਾਮ ਉੱਚਾ ਕਰਨ ਆਪਣੇ ਜੋ ਜਿੱਥੇ ਸਿੱਖਦੇ ਪਏ ਨੇ ਇਸ ਟਾਈਮ ਉਹਨਾਂ ਦਾ ਨਾਮ ਉੱਚਾ ਹੋਏ ਉਹ ਸਕੂਲ ਦਾ ਉਹਨਾਂ ਗੁਰੂਆਂ ਦਾ ਕਿਉਂਕਿ ਜਿਸ ਤਰ੍ਹਾਂ ਜਦੋਂ ਸਾਨੂੰ ਗੁਰੂ ਨਹੀਂ ਨੇ ਅੱਛੇ ਜਦ ਤੱਕ ਸਾਨੂੰ ਮਿਲਦੇ ਉਹ ਤੱਕ ਸਾਡੇ ਬੱਚੇ ਕੁਝ ਵੀ ਨਹੀਂ ਕਰ ਸਕਦੇ ਅਸੀਂ ਸਭ ਤੋਂ ਪਹਿਲਾਂ ਧੰਨਵਾਦ ਤੇ ਉਹਨਾਂ ਗੁਰੂਆਂ ਦਾ ਕਰਨੇ ਆ ਸਰ ਜੋ ਵੀ ਹੈ ਨੇ ਆਪਣੇ ਜਿਹੜੇ ਨਾਮ ਉਹਨਾਂ ਦੇ ਅਮਰਜੀਤ ਸਰ, ਸ਼ਾਸਤਰੀ ਸਰ ਔਰ ਰਵੀ ਸਰ ਔਰ ਆਪਣਾ ਅਤਲ ਸਰ, ਲਖਸ਼ੇ ਸਰ ਸਭ ਬਹੁਤ ਹੀ ਜ਼ਿਆਦਾ ਇਹਨਾਂ ਨੂੰ ਸਪੋਰਟ ਕਰਦੇ ਨੇ ਫਾਈਨੈਂਸ਼ਲੀ ਤੌਰ ਤੇ ਵੀ, ਕਿਡਸ ਵਗੈਰਾ ਦੇ ਤੌਰ ਤੇ ਵੀ ਹਰ ਇੱਕ ਤਰ੍ਹਾਂ ਦੀ ਜੋ ਵੀ ਅਸੀਂ ਆਪਣੇ ਕੋਲ ਚੀਜ਼ ਨਹੀਂ ਲੈ ਕੇ ਦੇ ਸਕਦੇ ਸਰ ਉਹ ਸਾਨੂੰ ਇਹ ਬੱਚਿਆਂ ਨੂੰ ਪ੍ਰੋਵਾਈਡ ਕਰਦੇ ਆ। ਅਸੀਂ ਸਭ ਤੋਂ ਪਹਿਲਾਂ ਉਹਨਾਂ ਦਾ ਧੰਨਵਾਦ ਕਰਦੇ ਆ ਜੀ। ਗੇਮ ਇਹ ਕਿੱਦਾਂ ਸ਼ੁਰੂ ਹੋਈ ਔਰ ਕਿੱਦਾਂ ਸ਼ੁਰੂ ਹੋਈ? ਸਰ ਗੇਮ ਇਹ ਨੂੰ ਗੇਮ ਤੇ ਬਾਸੇ ਬਈ ਘਰ ਬੈਠੇ ਸਕੂਲ ਲਵਾਣਾ ਤੇ ਰੈਸਲਿੰਗ ਹੀ ਦੇਖਣੀ ਰੈਸਲਿੰਗ ਹੀ ਕਰਨੀ ਰੈਸਲਿੰਗ ਹੀ ਖਾਣਾ ਪੀਣਾ ਦੇਖਦੇ ਵੀ ਉਹੋ ਹੀ ਦੇਖਦੇ ਰਹਿਣਾ ਔਰ ਮੈਂ ਬੜੀ ਪਰੇਸ਼ਾਨ ਹੋ ਗਈ ਫਿਰ ਮੈਂ ਕਿਹਾ ਚਲੋ ਇਹਨਾਂ ਨੂੰ ਨਾ ਕਿਸੇ ਲੈਵਲ ਤੇ ਲੈ ਕੇ ਜਾਂਦੇ ਆ ਜਿੱਥੇ ਇਹਨਾਂ ਦੀ એનર્ਜੀ ਹੈ ਨਾ ਉਹ ਸਹੀ ਹੋ ਜਾਏ ਔਰ ਇਹਨਾਂ ਦਾ ਵੀ ਕੁਝ ਹੋ ਜਾਏ ਔਰ ਸਰ ਮੈਂ ਉੱਥੇ ਲੈ ਕੇ ਗਈਆਂ ਇਹਨਾਂ ਨੂੰ ਔਰ ਉਹਨਾਂ ਨੇ ਸਰ ਨੂੰ ਸਿਲੈਕਟ ਕਰ ਲਿਆ ਔਰ ਸਰ ਬੋਲੇ ਵੀ ਚਲੋ ਤੁਸੀਂ ਇਹਨਾਂ ਨੂੰ ਭੇਜਿਆ ਕਰੋ ਅਸੀਂ ਦੇਖਦੇ ਇਹਨਾਂ ਦਾ ਕੀ ਬੰਦਦਾ ਔਰ ਅੱਜ ਜੋ ਕੁਝ ਵੀ ਹੈ ਤੁਹਾਡੇ ਸਾਹਮਣੇ ਸਰ ਪਹਿਲੇ ਡੇਢ ਕਿਲੇ ਮਾਟਰ ਲੱਗੇ ਸਰ ਪਹਿਲੇ ਕਿੰਨੇ ਸਿਲਵਰ ਹੈ ਚਾਰ ਸਰ ਇਹਨਾਂ ਦੇ 4 ਸਿਲਵਰ ਆ 3 골ਡ 3 골ਡ ਆ ਔਰ ਇੱਕ ਬ੍ਰਾਉਨਸ ਆ ਸਰ ਉਹ ਨੈਸ਼ਨਲ ਲੈਵਲ ਤੇ ਖੇਡਦੇ ਆ ਤੇ ਸਰ ਉਹ ਨੌਕਰੀ ਦੇ ਤੌਰ ਤੇ ਕਿੱਦਾਂ ਲਏ ਜਾਂਦੇ ਹੋ ਸਰ ਨੌਕਰੀ ਤੇ ਦੇਖੋ ਹੁਣ ਕਿੰਨਾ ਅਚੀਵ ਕਰਦੇ ਆ ਹਣਾ ਜੋ ਜੋ ਬੱਚੇ ਦਾ ਡ੍ਰੀਮ ਐਪ ਸਾਨੂੰ ਉਹੀ ਦੇਖਨੇ ਪੈਣਾ ਕਿ ਇਹ ਕੀ ਚਾਹੁੰਦੇ ਆ ਉਹਨਾਂ ਦਾ ਡ੍ਰੀਮ ਐ ਫਸਟ ਫਸਟ ਆਫ 올 ਉਹਨਾਂ ਦਾ ਡ੍ਰੀਮ ਐ ਉਹੀ ਸੀਗਾ ਕਿ ਮੈਂ ਵੱਡਾ ਹੋ ਕੇ ਵੀ ਰੈਸਲਰ ਹੀ ਬਣਨਾ ਜੋ ਮਰਜੀ ਹੋ ਜੇ ਤੇ ਦੇਖੋ ਉਹਨਾਂ ਕੋ ਕੀ ਸੋਚਦੇ ਆ ਇਤ tanto ਮਿਹਨਤ ਕਰਦੇ ਦੇਖਿਆ ਲੀਵਾਰਲੀ ਇਹ ਲੱਗਦਾ ਹੱਥੋਂ ਦੇ ਦੇਖਿਆ ਜੀ ਜੀ ਲੱਗਦਾ ਕਿ ਪਰਿਵਾਰ ਵੀ ਮਦਦ ਕਰੇਗਾ ਪਰਿਵਾਰ ਨਾਲ ਰਹਿ ਕੇ ਜਾਏਗਾ ਪਰਵਾਦੇ ਨਾਲ ਰਹਿ ਜਾਏਗਾ ਜੀ ਜੀ ਸਰ ਲੈ ਕੇ ਜਾਣ ਕਿਦੋਂ ਗੇਮ ਸ਼ੁਰੂ ਕੀਤੀ ਔਰ ਕਿੱਥੇ ਮੈਡਲ ਜਿੱਤਿਆ ਔਰ ਠੀਕ ਕਰਨਾ ਚਾਹੁੰਦੇ ਹੂ ਮੇਰਾ ਨਾਮ ਪਿਊਸ਼ ਹੈ ਤੇ ਮੈਂ 2 ਸਾਲ ਪਹਿਲਾਂ ਗੇਮਸ ਸ਼ੁਰੂ ਕੀਤੀ ਸੀ ਖੇਲ ਲਈ ਤੇ ਮੈਂ 36 ਸਾਲ ਰਾਏਪੁਰ ਖੇਡਣ ਗਿਆ ਸੀ ਉੱਥੇ ਉਹ ਚੋ ਗੋਲਡ ਮੈਡਲ ਆਸੀ ਕੀਤਾ ਤੇ ਮੇਰੇ ਪਿਤਾ ਜੀ ਸਵੇਰੇ ਅਖਬਾਰ ਵੜਨ ਜਾਂਦੇ ਆ ਸਵੇਰੇ 4 ਵਜੇ ਤੇ ਬਹੁਤ ਮਿਹਨਤ ਕਰਦੇ ਤੇ ਮੈਂ ਆਪਣੇ ਘਰ ਦੇ ਹਾਲਾਤ ਸੁਧਾਰਨਾ ਚਾਹੁੰਦਾ ਸਭੂ ਕਿੱਥੇ ਜਾਣ ਜਾਂਦੇ ਕਿਹੜੀ ਗੇਮ ਕਿੱਥੇ ਕਿੱਥੇ ਖੇਲਣਾ ਚਾਹਦੇ ਔਰ ਨੌਕਰੀ ਕਿੱਸ ਤਰ੍ਹਾਂ ਦੀ ਕਰੀਦਾ ਮੈਂ 올림픽 ਖੇਲਣਾ ਚਾਹਦਾ ਔਰ ਕਿ ਡਾਕਰੀ ਵੀ ਪੁਲਿਸ ਜਾਂ ਆਰਬੀ ਵਿੱਚ ਬਹੁਤ ਜੋਇਰ ਹੋਣਾ ਚਾਹਦਾ ਬਹੁਤ